ਮੈਂ Surjit Singh Bajakhana Brisbane Australia ਤੋਂ ਸਾਰਿਆਂ ਨੂੰ ਗੁਰਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ Surjit Bajakhana YouTube channel ਨਾਲ ਜੁੜਦੇ ਹੋ, ਵੱਡੇ ਛੋਟੇ ਭੈਣ ਭਾਈ, ਸੱਜਣ ਮਿੱਤਰ, ਜਾਣ ਪਛਾਣ ਵਾਲੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਮਾਂ ਦਿੰਦੇ ਹੋ ਤੇ ਮੇਰਾ ਹੌਸਲਾ ਵਧਾਉਂਦੇ ਹੋ। ਜਿਹੜੀ ਅੱਜ ਆਪਾਂ ਬੇਨਤੀ ਕਰ ਰਹੇ ਹਾਂ, ਅੱਜ ਆਪਾਂ ਜੋ ਸਿੱਖ ਗੇਮਾਂ ਆਸਟ੍ਰੇਲੀਆ ਦੀਆਂ, ਉਹਨਾਂ ਸੰਬੰਧੀ ਬੇਨਤੀ ਕਰਦੇ ਹਾਂ ਕਿ ਉਹਨਾਂ ਦੇ ਪ੍ਰਬੰਧ ਬਹੁਤ ਹੀ ਵੱਡੇ ਪੱਧਰ 'ਤੇ ਚੱਲ ਰਹੇ ਆ ਅਤੇ ਭਾਈਚਾਰੇ ਨੂੰ ਬੇਨਤੀ ਕਰਦਾ ਇੱਕ ਸੇਵਾਦਾਰ ਹੋਣ ਦੇ ਨਾਤੇ ਕਿ ਇਸ ਵਾਰ ਜਿਹੜੀਆਂ ਸਿੱਖ ਖੇਡਾਂ ਉਹ ਸਿਡਨੀ ਦੇ ਵਿੱਚ ਹੋਣਗੀਆਂ। ਆਪਾਂ ਦੋ ਤਿੰਨ ਵਾਰੀ ਮੇਰੇ ਵੀਰ ਬਾਈ ਰਣਜੀਤ ਸਿੰਘ ਖਹਿਰਾ ਨਾਲ ਜਾਂ ਹੋਰ ਟੀਮ ਮੈਂਬਰਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਅਤੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਸ਼ੇਅਰ ਕੀਤੀਆਂ ਅੱਗੇ ਤੁਹਾਡੇ ਨਾਲ। ਕੁਛ ਨੰਬਰ ਵੀ ਮੈਂ ਇਹਦੇ 'ਤੇ ਇਹ ਵੀਡੀਓ ਤੋਂ ਬਾਅਦ ਮੈਂ ਨੰਬਰ ਪਾ ਦੇਵਾਂਗਾ। ਜੇ ਕੋਈ ਵੀ ਗੱਲਬਾਤ ਹੈਗੀ ਜਾਂ ਮੈਨੂੰ ਜਾਂ ਬ੍ਰਿਸਬੇਨ ਜਾਂ ਸਿਡਨੀ ਦੇ ਵਿੱਚ ਸਾਰੇ ਪ੍ਰਬੰਧਕ ਆ ਜਿਹੜੇ, ਸਾਰੇ ਸੇਵਾਦਾਰ ਆ, 24 ਘੰਟੇ ਹਾਜ਼ਰ ਵਾਲੀ ਗੱਲ ਆ। ਲੰਗਰ ਦੇ ਵਾਸਤੇ ਸੰਗਤ ਦੀ, ਸੇਵਾਦਾਰ ਦੀ ਬਹੁਤ ਲੋੜ ਹੁੰਦੀ ਆ। ਜਿਵੇਂ ਆਪਾਂ ਇੱਕ ਵਾਰੀ ਪਿਛਲੇ ਵੀਕ ਆਪਾਂ ਗੱਲਬਾਤ ਕੀਤੀ ਸੀ ਕਿ ਪਾਣੀ ਦੀਆਂ ਬੋਤਲਾਂ ਵੀ ਉਹ ਆਪੋ ਆਪਣੀਆਂ ਲੈ ਕੇ ਜਾਇਓ। ਉੱਥੇ ਥਾਂ ਥਾਂ ਟੂਟੀਆਂ ਜਿਹੀਆਂ ਲੱਗੀਆਂ, 10-10 12-12 ਦਾ ਇਕੱਠਾ ਹੀ ਗਰੁੱਪ ਬਣਿਆ ਹੋਇਆ, ਜਿੱਦਾਂ ਕਹਿ ਲਓ ਤੁਸੀਂ ਜਿੰਨਾ ਮਰਜ਼ੀ ਭਰੀ ਚੱਲੋ ਅਤੇ ਪੀ ਚੱਲੋ ਆਪੋ ਆਪਣਾ ਲੋੜ ਅਨੁਸਾਰ। ਅਤੇ ਰਬਸ਼ ਦਾ, ਜੇ ਕੂੜੇ ਕਰਕਟ ਦਾ ਜਿੰਨਾ ਧਿਆਨ ਰੱਖਿਆ ਜਾ ਸਕੇ, ਕਿਉਂਕਿ ਕਮੇਟੀ ਵੀ ਇੱਕ ਸੇਵਾਦਾਰ ਹੀ ਹੁੰਦੀ ਹੈ ਸਾਰੇ, ਅਤੇ ਆਪਣੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਸਾਰੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਾਂਭੀਏ। ਜਿਹੜੇ ਸਾਂਝੇ ਕੰਮ ਆ ਉਹ ਸਾਰਿਆਂ ਦੇ ਸਹਿਯੋਗ ਨਾਲ ਅਤੇ ਸਮੁੱਚੇ ਭਾਈਚਾਰੇ ਵਾਸਤੇ ਹੁੰਦੇ ਆ। ਆਪਾਂ ਸਾਰੇ ਗੱਲ ਤੋਂ ਜਾਣੂ ਆ ਅਤੇ ਕਿਉਂਕਿ ਇਹ ਸਿੱਖਾਂ ਅਤੇ ਬਹੁਤ ਹੀ ਮਹਾਨਤਾ ਰੱਖਦੀਆਂ ਅਤੇ ਇੱਕ ਇਹ ਖਾਸ ਕਰ ਇੱਥੋਂ ਦੇ ਛੋਟੇ ਜੋ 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 ਇੱਥੇ ਬੱਚੇ ਜੰਮ ਕੇ ਵੱਡੇ ਬਣੇ ਨੇ, ਇੱਥੇ ਜੀਵਨ ਹੰਢਾਇਆ ਜਿਨ੍ਹਾਂ ਨੇ ਆਪਣਾ, ਸਾਰੇ ਲੋਕ ਇਕੱਠੇ ਹੁੰਦੇ ਆ, ਪਰਿਵਾਰਕ ਸਾਂਝਾਂ ਪੈਂਦੀਆਂ। ਕਿਉਂਕਿ ਮੈਂ ਆਪਣੇ ਆਪ ਦੇ ਵਿੱਚ ਇੱਕ ਇਹਦੀ ਧਾਰਨਾ ਕਿ ਮੇਰੇ ਅਣਗਿਣਤ ਪਰਿਵਾਰ ਇਹਨਾਂ ਮੇਲਿਆਂ ਤੋਂ, ਸਿੱਖ ਗੇਮਾਂ ਤੋਂ, ਗੁਰੂ ਘਰਾਂ ਤੋਂ ਪਰਿਵਾਰਕ ਮੈਂਬਰ ਬਣੇ ਨੇ ਜਿਹੜੇ ਰਿਸ਼ਤੇਦਾਰ ਨਹੀਂ ਸੀ, ਅਤੇ ਪਰਿਵਾਰਕ ਸਾਂਝਾਂ ਇੱਥੋਂ ਬਣਦੀਆਂ, ਚੰਗੇ ਰਿਸ਼ਤੇ ਬਣਦੇ ਨੇ ਅਤੇ ਭਾਈਚਾਰਾ ਜਿਹੜਾ ਵੱਧਦਾ, ਉਹਨੂੰ ਬੜਾਵਾ ਦੇਣਾ ਚਾਹੀਦਾ ਜਿੰਨਾ ਅਸੀਂ ਦੇ ਸਕਦੇ ਹਾਂ। ਕੋਸ਼ਿਸ਼ ਕਰੀਏ ਵੀ ਗੱਡੀਆਂ ਵੀ ਉੱਥੇ ਨੇੜੇ ਜਿਹੜੀਆਂ ਲੈ ਕੇ ਜਾਣੀਆਂ ਆਪਾਂ, ਤਾਂ ਆਪਾਂ ਜਾਂ ਪੰਜਾਂ ਜਾਂ ਸੱਤਾਂ ਸੀਟਾਂ ਵਾਲੀ ਗੱਡੀ ਜਿੰਨੇ ਜਾਂ ਕੋਈ ਵੈਨ ਜਾਂਦੀ ਹੈ ਤਾਂ ਤਕਰੀਬਨ ਫੁੱਲ ਕਰਕੇ ਲੈ ਕੇ ਜਾਈਏ। ਜਿਹੜੇ ਨੇੜੇ ਦੇ ਸਟੇਸ਼ਨ ਹੋਣਗੇ ਉੱਥੋਂ ਕਮੇਟੀ ਵੱਲੋਂ ਜਾਂ ਪ੍ਰਬੰਧਕ ਕਮੇਟੀ ਜਿਹੜੀ ਸਿਡਨੀ ਸਿੱਖ ਗੇਮਾਂ ਦੀ, ਜਿਵੇਂ ਮੈਂ ਪਹਿਲਾਂ ਦੱਸ ਚੁੱਕੇ ਹਾਂ, ਉਹ ਕੁਛ ਗੱਡੀਆਂ ਜਾਂ ਕੁਝ ਬੱਸਾਂ ਦਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰ ਰਹੇ ਆ ਜਾਂ ਕਰ ਰਹੇ ਆ। ਗੁਰੂ ਘਰਾਂ ਦੇ ਵਿੱਚ ਜਿਵੇਂ ਲੰਗਰ ਤਿਆਰ ਹੋਣ ਦੀਆਂ ਗੱਲਾਂ ਸੀ, ਕਿਉਂਕਿ ਪਰਮਾਤਮਾ ਦੀ ਇੰਨੀ ਕੁ ਰਹਿਮਤ ਆ ਕਿ 2 ਲੱਖ ਬੰਦੇ ਦੇ ਨੇੜੇ ਤੇੜੇ ਪਹੁੰਚਣ ਦੀ ਉਮੀਦ ਆ। ਤਾਂ ਸੋਚੋ, ਇਹ ਪਰਮਾਤਮਾ ਦੀ ਰਹਿਮਤ ਤੋਂ ਬਿਨਾਂ ਇਹ ਐਡੇ ਐਡੇ ਵੱਡੇ ਕਾਰਜ ਨਹੀਂ ਹੋਣੇ। ਕੋਈ ਤਾਂ ਸ਼ੈ ਹੈ, ਕੁਦਰਤ ਕਹਿ ਲਓ, ਵਾਹਿਗੁਰੂ ਕਹਿ ਲਓ, ਪਰਮਾਤਮਾ ਕਹਿ ਲਓ। ਹਰ ਬੰਦੇ ਦਾ ਆਪੋ ਆਪਣਾ ਸੋਚਣ ਦਾ ਜ਼ਰੀਆ। ਮੈਂ ਸਿੱਖ ਧਰਮ ਦੇ ਵਿੱਚ ਪੈਦਾ ਹੋਇਆ ਅਤੇ ਮੈਂ ਸਿੱਖ ਧਰਮ ਦੇ ਵਿੱਚ ਬਲੀਵ ਕਰਦਾ, 100% ਹੀ ਬਲੀਵ ਕਰਦਾ ਅਤੇ ਮੈਂ ਆਸ ਵੀ ਕਰਦਾ ਵੀ ਮੈਂ ਤਾਂ ਜੋ ਸੋਚਦਾ ਪਰਮਾਤਮਾ ਰਹਿਮਤ ਕਰਦਾ। ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ, ਤੁਹਾਡੀ ਕਹਿਣੀ ਕਰਨੀ ਇੱਕ ਹੋਣੀ ਚਾਹੀਦੀ ਹੈ। ਹਮੇਸ਼ਾ ਤੁਸੀਂ ਸਫਲਤਾ ਦੀਆਂ ਪੌੜੀਆਂ ਚੜ੍ਹੋਗੇ, ਬਿਲਕੁਲ ਸਪਸ਼ਟ ਹੈ ਇਹ। ਅਤੇ 17, 18, ਸੋਰੀ, 18, 19, 20 ਅਪ੍ਰੈਲ ਨੂੰ ਜਿਹੜੀਆਂ ਮੈਂ ਤੋਂ ਕੈਲੰਡਰ ਵਿੱਚ ਐਡ ਕਰ ਦੂੰਗਾ, ਤਾਂ ਉਹ ਤੁਹਾਨੂੰ ਉੱਥੇ ਸਿੱਖ ਗੇਮਾਂ 'ਤੇ ਪਹੁੰਚੋ, ਪਰਿਵਾਰਾਂ ਸਮੇਤ ਪਹੁੰਚੋ ਅਤੇ ਇਹਨੇ ਜਿਹੜੇ ਮੇਲੇ ਆ ਇਹਨੇ ਰੌਣਕ 'ਚ ਵਾਧਾ ਕਰੋ। ਮਾੜੀ ਸੰਗਤ ਤੋਂ ਬਚਿਓ, ਕਈ ਵਾਰੀ ਸ਼ਰਾਰਤੀ ਅਨਸਰ ਹਰ ਜਗ੍ਹਾ ਹੀ ਹੁੰਦੇ ਆ ਅਤੇ ਪਰ ਸਾਨੂੰ ਸਾਡੇ ਆਪਦੇ ਭਾਈਚਾਰੇ 'ਤੇ ਬਹੁਤ ਮਾਣ ਆ ਕਿ ਲੋਕ ਬਹੁਤ ਸਹਿਯੋਗ ਦਿੰਦੇ ਆ। ਅੱਗੇ ਵੀ ਕੋਸ਼ਿਸ਼ ਕਰਿਆ ਕਰਾਂਗੇ, ਸਿੱਖ ਗੇਮਾਂ ਦੇ ਜਿੰਨੇ ਦਿਨ ਰਹਿੰਦੇ ਆ ਅਸੀਂ ਅਪਡੇਟ ਕਰਦੇ ਰਵਾਂਗੇ, ਸਾਰਿਆਂ ਨਾਲ ਸਾਂਝੀਆਂ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਜੇ ਕੋਈ ਸਮੱਸਿਆ ਸੁਝਾਅ ਹੁੰਦੀ ਆ ਕਿਸੇ ਵੀ ਕਮੇਟੀ ਵਾਲੇ ਨੂੰ, ਜਿਹੜਾ ਸਿਡਨੀ ਗੇਮਾਂ ਦੇ ਵਿੱਚ ਤੁਹਾਨੂੰ ਪੋਸਟਰ ਦੇ ਵਿੱਚ ਨੰਬਰ ਮਿਲ ਜਾਣਗੇ, ਤੁਸੀਂ ਕਿਸੇ ਨੂੰ ਵੀ ਕਾਲ ਕਰ ਸਕਦੇ ਹੋ। ਤੁਹਾਡੇ ਸਹਿਯੋਗ ਵਾਸਤੇ ਸੰਗਤ 24 ਘੰਟੇ ਹਾਜ਼ਰ ਆ। ਅਤੇ ਸਿੱਖ ਗੇਮਾਂ ਦੀ ਮੈਂ ਡੇਟ ਉੱਪਰ ਵੀ ਪਾ ਦੂੰਗਾ, ਕਿਉਂਕਿ ਮੈਂ ਇੱਥੇ ਕਿਸੇ ਜਗ੍ਹਾ 'ਤੇ ਬੈਠਾ ਬਸ ਸੋਚਿਆ ਵੀ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰ ਲਈਏ, ਕਿਉਂਕਿ Surjit Bajakhana YouTube channel ਬਿਲਕੁਲ ਨਵਾਂ, ਪਰ Surjit Bajakhana ਕਾਫੀ ਪੁਰਾਣਾ ਤੁਹਾਡਾ ਪਰਿਵਾਰ ਆ ਅਤੇ ਤੁਹਾਡਾ ਸਹਿਯੋਗ ਹੀ ਇੰਨਾ ਮਿਲਿਆ ਕਿ ਮੈਨੂੰ ਇਹ ਵਧਾਉਣਾ ਹੀ ਪਿਆ। ਲਗਭਗ ਇੱਕ ਮਹੀਨੇ ਦੇ ਵਿੱਚ 500 ਪਰਿਵਾਰ ਵਾਂਗੂ ਜੁੜੇ ਹੋ, ਮੇਰੇ ਵਾਸਤੇ ਮਾਣ ਵਾਲੀ ਗੱਲ ਆ। ਅਤੇ ਮੈਂ 1000 ਬੰਦੇ ਦੀ ਇੰਤਜ਼ਾਰ ਕਰ ਰਿਹਾ, ਜਦੋਂ 1000 ਸਬਸਕ੍ਰਾਈਬ ਹੋ ਗਿਆ ਤਾਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਸਾਰਾ ਆਸਟ੍ਰੇਲੀਆ ਬਾਈ ਰੋਡ ਵਿਖਾਵਾਂ, ਚੰਗੀਆਂ ਚੀਜ਼ਾਂ ਦਿਖਾਵਾਂ, ਚੰਗੇ ਲੋਕਾਂ ਨਾਲ ਮਿਲਾਵਾਂ। ਮੈਂ ਬਹੁਤ ਕੁਛ ਖੱਟਿਆ। ਪੈਸਾ ਹੀ ਹਰ ਚੀਜ਼ ਨਹੀਂ ਹੈਗੀ, ਮਾਣ, ਇੱਜ਼ਤ, ਸਤਿਕਾਰ ਸਭ ਤੋਂ ਵੱਡਾ।
ਜੋ ਇਸ ਟਾਈਮ ਤੁਸੀਂ ਦੇ ਰਹੇ ਹੋ, ਤੁਹਾਡਾ ਇਸ ਗੱਲੋਂ ਵੀ ਧੰਨਵਾਦ ਬਣਦਾ ਸਾਰਿਆਂ ਦਾ। ਤੇ ਕੋਸ਼ਿਸ਼ ਕਰਿਆ ਕਰੋ, ਭਾਈਚਾਰੇ 'ਚ ਗਿਲੇ ਸ਼ਿਕਵੇ ਚੱਲਦੇ ਰਹਿੰਦੇ ਆ, ਸਾਰੇ ਗਿਲੇ ਸ਼ਿਕਵੇ ਮਿਟਾ ਕੇ ਆਪਣੇ ਲੋਕਾਂ ਦਾ ਸਾਥ ਦਿਓ। ਤੁਹਾਡਾ ਕਿਸੇ ਨੇ ਹੋਰ ਨਹੀਂ ਸਾਥ ਦੇਣਾ, ਅਸੀਂ ਇੱਕ ਦੂਜੇ ਦੇ ਪਰਿਵਾਰ ਆ। ਗਿਲੇ ਸ਼ਿਕਵੇ, ਮੈਂ ਵਾਰ-ਵਾਰ ਗੱਲ ਕਰ ਰਿਹਾ, ਗਿਲੇ ਸ਼ਿਕਵੇ ਇਹ ਚੱਲਦੇ ਹੀ ਰਹਿਣੇ ਆ ਪਰਿਵਾਰਾਂ ਦੀ। ਇਹ ਸਾਡਾ ਕਹਿ ਲਓ ਕਲਚਰ ਹੀ ਇੱਕ ਤਰ੍ਹਾਂ ਦਾ। ਪਰ ਸਾਨੂੰ ਜਿਵੇਂ ਅਸੀਂ ਪਰਦੇਸਾਂ ਦੇ ਵਿੱਚ ਮਾਂ ਬੋਲੀ, ਸੱਭਿਆਚਾਰ ਅਤੇ ਵਿਰਸੇ ਨਾਲ ਲੋਕ ਜੁੜ ਰਹੇ ਆ ਵੱਡੇ ਪੱਧਰ 'ਤੇ ਔਰ ਜੁੜੇ ਹੋਏ ਆ, ਇਹ ਇੱਕ ਮਾਣ ਵਾਲੀ ਗੱਲ ਆ। ਤੇ ਅਖੀਰ ਦੇ ਵਿੱਚ ਫੇਰ ਮੈਂ ਤੁਹਾਨੂੰ ਆਪਣੇ Surjit Bajakhana YouTube channel ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ, ਜੇ ਕੋਈ ਕਮੀਆਂ ਪੇਸ਼ੀਆਂ ਹੁੰਦੀਆਂ, ਗਲਤੀਆਂ ਹੁੰਦੀਆਂ, ਜਾਣੇ ਅਣਜਾਣੇ 'ਚ ਕੋਈ ਅੱਖਰ ਵਾਧਾ ਘਾਟਾ ਬੋਲਿਆ ਜਾਂਦਾ, ਕਿਉਂਕਿ ਮੈਨੂੰ ਵੀਡੀਓ ਅੱਗੇ ਬੋਲਣਾ ਨਹੀਂ ਆਉਂਦਾ ਬਹੁਤਾ, ਵੈਸੇ ਮੈਂ ਆਮ ਪਰਿਵਾਰਾਂ ਨੂੰ ਬਹੁਤ ਮਿਲਦਾ, ਪਰ ਜੇ ਕੋਈ ਵੀ ਕਮੀਆਂ ਪੇਸ਼ੀਆਂ ਤਾਂ ਜ਼ਰੂਰ ਦੱਸਿਆ ਕਰੋ। ਤੇ ਪਰ ਆਪਣੇ ਭਾਈਚਾਰੇ ਤੋਂ ਦੂਰ ਨਾ ਹੋਇਓ, ਰਲ ਮਿਲ ਕੇ ਰਿਹਾ ਕਰੋ, ਸਰਬੱਤ ਦਾ ਭਲਾ ਮੰਗਿਆ ਕਰੋ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋਗੇ। ਤੇ ਅੱਜ ਦੀ ਵੀਡੀਓ ਮੈਂ ਇੱਥੇ ਲਗਭਗ ਸਮਾਪਤ ਕਰਨ ਲੱਗਿਆ। ਪਰਮਾਤਮਾ ਨੇ ਸਬੱਬ ਬਣਾਇਆ, ਫੇਰ ਇਕੱਠੇ ਹੋਵਾਂਗੇ, ਫੇਰ ਜੁੜਾਂਗੇ, ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂਗੇ। ਤੇ ਸਾਰਿਆਂ ਨੂੰ ਆਸਟ੍ਰੇਲੀਅਨ ਸਿੱਖ ਗੇਮਾਂ ਜਿਹੜੀਆਂ ਇਸ ਵਾਰ ਸਿਡਨੀ 'ਚ ਹੋ ਰਹੀਆਂ, ਤੁਹਾਨੂੰ ਉੱਥੇ ਪਹੁੰਚਣ ਦੀ ਅਪੀਲ ਕਰਦਾ। ਇੰਨੀਆਂ ਗੱਲਾਂ ਬੋਲਦਾ ਹੋਇਆ Surjit Bajakhana YouTube channel ਵੱਲੋਂ ਇੱਕ ਵਾਰ ਫੇਰ ਧੰਨਵਾਦ ਕਰਦਾ। ਧੰਨਵਾਦ ਜੀ।